ਦਸ ਮਹੀਨੇ ਦਾ ਰਿਦਮਵੀਰ ਸਿੰਘ, ਜਿਸ ਨੂੰ ਇੱਕ ਇਹੋ ਜਿਹੀ ਭਿਆਨਕ ਬਿਮਾਰੀ ਲੱਗੀ ਹੈ ਜੋ ਲੱਖਾਂ ਕਰੋੜਾਂ ਦੇ ਵਿੱਚ ਬੱਚਿਆਂ ਨੂੰ ਹੋ ਜਾਂਦੀ ਹੈ। ਇਸ ਨੂੰ ਜਿਹੜੀ ਉਹ ਭਿਆਨਕ ਬਿਮਾਰੀ ਲੱਗੀ ਹੈਗੀ ਹੈ, ਜਿਸ ਕਾਰਨ ਪਰਿਵਾਰ ਵਾਲੇ ਇੰਨੇ ਜ਼ਿਆਦਾ ਪਰੇਸ਼ਾਨ ਨੇ ਕਿ ਘਰ ਦੇ ਵਿੱਚ ਰੋਟੀ ਬਣਨੀ ਵੀ ਬੜੀ ਮੁਸ਼ਕਲ ਹੋਈ ਪਈ ਹੈ। ਪਰਿਵਾਰ ਪੰਜਾਬੀਆਂ ਤੋਂ, ਲੋਕਾਂ ਤੋਂ ਮਦਦ ਦੀ ਗੁਹਾਰ ਲਾ ਰਿਹਾ ਹੈ। ਇਹਨਾਂ ਦੇ ਪਹਿਲਾਂ ਬੇਟਾ ਸੀ ਮਨਵੀਰ ਸਿੰਘ, ਜਿਨ੍ਹਾਂ ਦੀ ਇਸੇ ਬਿਮਾਰੀ ਕਾਰਨ ਦੋ ਸਾਲ ਦੇ ਪਹਿਲਾਂ ਜਿਹੜੀ ਹੈਗੀ ਹੈ, ਦੋ ਸਾਲ ਦੀ ਜਦੋਂ ਇਹਨਾਂ ਦੀ ਉਮਰ ਸੀ ਤਾਂ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਰੱਬ ਨੇ ਫਿਰ ਅ, ਸੁਣੀ ਤਾਂ ਰਿਦਮਵੀਰ ਦਾ ਜਨਮ ਹੋਇਆ, ਪਰ ਉਹੀ ਭਿਆਨਕ ਬਿਮਾਰੀ ਨੇ ਫਿਰ ਘਰ ਦੇ ਵਿੱਚ ਉਹੀ ਬਿਮਾਰੀ ਨੇ ਬੱਚੇ ਨੂੰ ਜਿਹੜਾ ਜਕੜ ਲਿਆ ਹੈਗਾ।
ਇਹ ਮੇਰਾ ਬੇਟਾ ਇਹ ਦਸ ਮਹੀਨਿਆਂ ਦਾ ਹੈ, ਇਹਦਾ ਨਾਮ ਰਿਦਮਵੀਰ ਹੈ ਤੇ ਇਸ ਨੂੰ S M A type one ਦੀ ਬਿਮਾਰੀ ਹੋ ਗਈ ਹੈ, ਜਿਸ ਨਾਲ ਇਹ ਹਿਲ ਜੁਲ ਨਹੀਂ ਕਰ ਸਕਦਾ, ਖਾਣ ਪੀਣ 'ਚ ਵੀ ਦਿੱਕਤ ਆਉਣ ਲੱਗ ਗਈ ਹੈ ਇਸ ਨੂੰ। ਪਹਿਲਾਂ ਗਰਦਨ ਖਿਲਾਰ ਵੀ ਲੈਂਦਾ ਸੀ, ਹੁਣ ਗਰਦਨ ਵੀ ਨਹੀਂ ਖੜਦੀ ਇਸ। ਡੇ ਬਾਏ ਡੇ ਨਾ ਹੁਣ ਇਹ ਵੀਕ ਹੁੰਦਾ ਜਾ ਰਿਹਾ ਹੈ ਤੇ ਸਾਨੂੰ ਬਹੁਤ ਹੀ ਜ਼ਿਆਦਾ ਟੈਨਸ਼ਨ ਹੋ ਰਹੀ ਹੈ।
ਇਹ ਮੇਰਾ ਬੇਟਾ ਰਿਦਮਵੀਰ ਸਿੰਘ ਦਸ ਮਹੀਨਿਆਂ ਦਾ ਇਹ, ਤੇ ਇਹਨੂੰ S M A one type the problem ਹੈ ਇਹਨੂੰ। ਤੇ ਇਹਦੇ ਵਿੱਚ ਅਸੀਂ ਪੀ ਜੀ ਆਈ ਦਿਖਾ ਰਹੇ ਸੀਗੇ ਕਿ ਪੀ ਜੀ ਆਈ ਵਾਲਿਆਂ ਨੇ ਮਤਲਬ ਰਿਪੋਰਟ ਟੈਸਟ ਕਰਵਾਏ ਤਾਂ ਉਹਦੇ ਵਿੱਚ ਰਿਪੋਰਟ ਇਹਦੀ ਆਈ ਪੋਜ਼ੀਟਿਵ ਆਈ ਸੀਗੀ ਤੇ ਉਹਨਾਂ ਨੇ ਕਿਹਾ ਕਿ ਸੋਲਾਂ ਕਰੋੜ ਦਾ ਇੰਜੈਕਸ਼ਨ ਆ ਜੋ ਕਿ ਅਮਰੀਕਾ ਦੇ ਵਿੱਚੋਂ ਆਏਗਾ, ਉਹ ਜੇ ਲੱਗੇਗਾ ਤਾਂ ਹੀ ਬੱਚਾ ਠੀਕ ਹੋ ਸਕਦਾ। ਸਿਰਫ ਇਹਦੇ ਵਿੱਚ ਏਜ ਦੋ ਸਾਲ ਹੀ ਦੱਸਦੇ ਨੇ ਡਾਕਟਰ ਕਿ ਇਹ ਬਿਮਾਰੀ ਦੇ ਵਿੱਚ ਬੱਚੇ ਦੀ ਮਤਲਬ ਇੱਕ ਦੋ ਮਹੀਨਿਆਂ ਦੇ ਵਿੱਚ ਇੰਜੈਕਸ਼ਨ ਮਿਲਣਾ ਜ਼ਰੂਰੀ ਹੈ ਬੱਚੇ ਲਈ।
ਅਸੀਂ ਪਹਿਲਾਂ ਵੀ ਪੋਤਾ ਗਮਾ ਚੁੱਕੇ ਹਾਂ ਜੀ। ਅਸੀਂ ਇਹੀ ਅਪੀਲ ਕਰਦੇ ਹਾਂ ਜੀ, ਤੁਸੀਂ ਸਾਨੂੰ ਮਦਦ ਕਰੋ, ਮੇਰਾ ਪੋਤਾ ਬਚ ਜੇ ਜੀ।
ਉਹ ਕੀਤਾ ਜਾਵੇ, ਮਦਦ ਕੀਤੀ ਜਾਵੇ ਤਾਂ ਕਿ ਬੱਚੇ ਦੀ ਜਾਨ ਬਚਾਈ ਜਾ ਸਕੇ। ਇਹ ਆਮ ਜਨਤਾ ਦੇ ਵੀ ਹੱਥ ਵਿੱਚ ਹੈ, ਗੌਰਮੈਂਟ ਦਾ ਇਹਦੇ ਵਿੱਚ ਕੁਝ ਨਹੀਂ ਕਰ ਰਹੇ ਜੀ।
ਹੰਝੂਆਂ ਨਾਲ ਭਿੱਜੀਆਂ ਅੱਖਾਂ ਮਾਂ-ਪਿਓ ਦੀਆਂ, ਦਾਦਾ ਦਾਦੀ ਦੀਆਂ। ਮਜਬੂਰ ਨੇ, ਇਹਨਾਂ ਕੋਲ ਅੰਬਾਨੀਆਂ ਜਿੰਨਾ ਪੈਸਾ ਨਹੀਂ ਹੈ, ਜਿਹੜੇ ਆਪਣੇ ਖਾਨਦਾਨ ਦੇ ਵਿਆਹ ਨੂੰ ਸਿਰਫ ਚਮਕਾਉਣ ਲਈ ਇੰਨਾ ਕਰੋੜਾਂ ਦਾ, ਹਜ਼ਾਰਾਂ ਕਰੋੜਾਂ ਦਾ ਖਰਚਾ ਕਰ ਰਹੇ ਨੇ। ਲੋਕ ਇਸ ਨੂੰ ਬਰਬਾਦੀ ਕਹਿੰਦੇ ਨੇ, ਪਰ ਇਹ ਰੋਂਦਾ ਪਰਿਵਾਰ ਇੱਕ ਇੱਕ ਰੁਪਏ ਲਈ ਤਰਸ ਰਿਹਾ। ਹੁਣ ਆਪਣਿਆਂ ਚੋਂ ਤਾਂ ਕਿਸੇ ਦੀ ਕੰਧ ਅੰਬਾਨੀ ਨਾਲ ਲੱਗਦੀ ਨਹੀਂ, ਸਾਰੇ ਤੁਸੀਂ ਦਸਾਂ ਨੋਹਾਂ ਦੀ ਕਿਰਤ ਕਰਕੇ ਖਾਣ ਵਾਲੇ ਹੋ ਤੇ ਇਸ ਪੈਸੇ 'ਚ ਬਰਕਤ ਵੀ ਬਹੁਤ ਹੁੰਦੀ ਹੈ। ਤਾਂ ਤੁਸੀਂ ਵੀ ਆਪਣੀ ਕਿਰਤ 'ਚੋਂ ਆਪਣੀ ਜੇਬ ਮੁਤਾਬਿਕ ਪਰਿਵਾਰ ਦੀ ਸੁਣੋ, ਮਦਦ ਕਰੋ। ਮਦਦ ਲਈ ਪਰਿਵਾਰ ਨਾਲ ਸੰਪਰਕ ਕਰੋ ਛਿਆਨਵੇਂ ਚਾਰ ਸੌ ਪੈਂਹਠ ਬਾਹਠ ਛੇ ਸੌ ਛਿਆਸੀ। ਬਾਕੀ ਹੁਣ ਦਰਦ ਪਰਿਵਾਰ ਤੋਂ ਸੁਣੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Living India News, ਮੈਂ ਹਾਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਅੱਜ ਤੁਹਾਡੇ ਨਾਲ ਇੱਕ ਅਜਿਹੀ ਖਬਰ ਨਸ਼ਰ ਕਰਨ ਜਾ ਰਿਹਾ ਤੁਹਾਡੇ ਸਾਹਮਣੇ। ਦਸ ਮਹੀਨੇ ਦਾ ਰਿਦਮਵੀਰ ਸਿੰਘ, ਜਿਸ ਨੂੰ ਇੱਕ ਇਹੋ ਜਿਹੀ ਭਿਆਨਕ ਬਿਮਾਰੀ ਲੱਗੀ ਹੈ ਜੋ ਲੱਖਾਂ ਕਰੋੜਾਂ ਦੇ ਵਿੱਚ ਬੱਚਿਆਂ ਨੂੰ ਹੋ ਜਾਂਦੀ ਹੈ। ਤਾਂ ਉਸ ਪਰਿਵਾਰ ਦੇ ਪਹਿਲਾਂ ਮੈਂ ਤੁਹਾਨੂੰ ਕਹੂੰਗਾ ਮੇਰੇ ਸਾਥੀ ਨੂੰ ਜ਼ਰੂਰ ਇੱਕ ਵਾਰ ਅ, ਉਹਨਾਂ ਦੀ ਤਸਵੀਰ ਜ਼ਰੂਰ ਦਿਖਾਈ ਜਾਵੇ। ਇਹ ਉਹ ਬੱਚਾ ਹੈ ਦਸ ਮਹੀਨੇ ਦਾ ਬੱਚਾ ਹੈਗਾ ਰਿਦਮਵੀਰ ਸਿੰਘ, ਇਸ ਨੂੰ ਜਿਹੜੀ ਉਹ ਭਿਆਨਕ ਬਿਮਾਰੀ ਲੱਗੀ ਹੈਗੀ ਆ, ਜਿਸ ਕਾਰਨ ਪਰਿਵਾਰ ਵਾਲੇ ਇੰਨੇ ਜ਼ਿਆਦਾ ਪਰੇਸ਼ਾਨ ਨੇ ਕਿ ਘਰ ਦੇ ਵਿੱਚ ਰੋਟੀ ਬਣਨੀ ਵੀ ਬੜੀ ਮੁਸ਼ਕਲ ਹੋਈ ਪਈ ਹੈ। ਉਹਨਾਂ ਦੇ ਨਾਲ ਰਿਦਮਵੀਰ ਦੇ ਦਾਦੀ ਜੀ ਨੇ, ਦਾਦਾ ਜੀ ਨੇ, ਬੜੇ ਪਰੇਸ਼ਾਨ ਨੇ। ਮੈਂ ਤਸਵੀਰਾਂ ਅ, ਮੇਰੇ ਸਾਥੀ ਨੂੰ ਜ਼ਰੂਰ ਕਹੂੰਗਾ ਕਿ ਅੱਖਾਂ ਭਰ ਆਈਆਂ ਨੇ ਦਾਦੀ ਜੀ ਦੀਆਂ, ਕਿਉਂਕਿ ਇਹੋ ਦਸ ਮਹੀਨੇ ਦਾ ਬੱਚਾ ਹੈ ਜਿਸ ਨੂੰ ਉਸ ਬਿਮਾਰੀ ਦੇ ਕਾਰਨ ਜੂਝ ਰਿਹਾ ਹੈਗਾ ਔਰ ਪਰਿਵਾਰ ਪੰਜਾਬੀਆਂ ਤੋਂ, ਲੋਕਾਂ ਤੋਂ ਮਦਦ ਦੀ ਗੁਹਾਰ ਲਾ ਰਿਹਾ ਹੈ। ਦੂਜੀ ਕਾਰਨ ਦੱਸ ਦਈਏ ਕਿ ਇਹ ਪਰਿਵਾਰ ਦੇ ਵਿੱਚ ਪਹਿਲਾਂ ਵੀ ਇੱਕ ਬੱਚਾ ਮਨਵੀਰ ਸਿੰਘ ਜਿਹੜੇ ਨੇ, ਮੈਂ ਸਾਥੀ ਨੂੰ ਜ਼ਰੂਰ ਕਹੂੰਗਾ ਇੱਕ ਵਾਰ ਤਸਵੀਰ ਦਿਖਾਈ ਜਾਵੇ। ਇਹਨਾਂ ਦੇ ਪਹਿਲਾਂ ਬੇਟਾ ਸੀ ਮਨਵੀਰ ਸਿੰਘ, ਜਿਨ੍ਹਾਂ ਦੀ ਇਸੇ ਬਿਮਾਰੀ ਕਾਰਨ ਦੋ ਸਾਲ ਪਹਿਲਾਂ ਜਿਹੜੀ ਹੈਗੀ ਹੈ, ਦੋ ਸਾਲ ਦੀ ਜਦੋਂ ਇਹਨਾਂ ਦੀ ਉਮਰ ਸੀ ਤਾਂ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਰੱਬ ਨੇ ਫਿਰ ਅ, ਸੁਣੀ ਤਾਂ ਰਿਦਮਵੀਰ ਦਾ ਜਨਮ ਹੋਇਆ, ਪਰ ਉਹੀ ਭਿਆਨਕ ਬਿਮਾਰੀ ਨੇ ਫਿਰ ਘਰ ਦੇ ਵਿੱਚ ਉਹੀ ਉਹ ਬਿਮਾਰੀ ਨੇ ਬੱਚੇ ਨੂੰ ਜਿਹੜਾ ਜਕੜ ਲਿਆ ਹੈਗਾ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਅ, ਸਮਾਂ ਹੀ ਇਸ ਤਰ੍ਹਾਂ ਦਾ ਹੈ ਕਿ ਅ, ਉਸ ਤੋਂ ਬਿਨਾਂ ਗੱਲ ਨਹੀਂ ਬਣਨੀ ਹੈ, ਕਿਉਂਕਿ ਜੇ ਉਹਨਾਂ ਨਾਲ ਗੱਲ ਕਰਾਂਗੇ ਤਾਂ ਹੀ ਉਹ ਲੋਕਾਂ ਬਾਰੇ ਦੱਸ ਪਾਣਗੇ, ਲੋਕਾਂ ਤੱਕ ਇਹ ਚੀਜ਼ ਪਹੁੰਚਾ ਪਾਣਗੇ ਕੀ ਗੱਲ ਹੋਈ ਹੈ। ਅ, ਪਹਿਲਾਂ ਰਿਦਮਵੀਰ ਦੇ ਫਾਦਰ ਨਾਲ ਗੱਲ ਕਰਦੇ ਹਾਂ। ਅ, ਭਾਜੀ, ਕੀ ਨਾਮ ਹੈ ਤੇ ਕੀ ਪ੍ਰੋਬਲਮ ਹੋਈ ਸੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ। ਇਹ ਮੇਰਾ ਬੇਟਾ, ਇਹ ਦਸ ਮਹੀਨਿਆਂ ਦਾ ਹੈ, ਇਹਦਾ ਨਾਮ ਰਿਦਮਵੀਰ ਹੈ ਤੇ ਇਸ ਨੂੰ S M A type one ਦੀ ਬਿਮਾਰੀ ਹੋ ਗਈ ਹੈ, ਜਿਸ ਨਾਲ ਇਹ ਹਿਲ ਜੁਲ ਨਹੀਂ ਕਰ ਸਕਦਾ, ਖਾਣ ਪੀਣ 'ਚ ਵੀ ਦਿੱਕਤ ਆਉਣ ਲੱਗ ਗਈ ਹੈ ਇਸ ਨੂੰ। ਪਹਿਲਾਂ ਗਰਦਨ ਖਿਲਾਰ ਵੀ ਲੈਂਦਾ ਸੀ, ਹੁਣ ਗਰਦਨ ਵੀ ਨਹੀਂ ਖੜਦੀ ਇਸ ਤੋਂ। ਹੁਣ ਡੇ ਬਾਏ ਡੇ ਨਾ ਹੁਣ ਇਹ ਵੀਕ ਹੁੰਦਾ ਜਾ ਰਿਹਾ ਹੈ ਤੇ ਸਾਨੂੰ ਬਹੁਤ ਹੀ ਜ਼ਿਆਦਾ ਟੈਨਸ਼ਨ ਹੋ ਰਹੀ ਹੈ, ਬਹੁਤ ਜ਼ਿਆਦਾ, ਵੀ ਸਾਨੂੰ ਰਾਤ ਨੂੰ ਵੀ ਨੀਂਦ ਨਹੀਂ ਆਉਂਦੀ, ਵੀ ਹਾਂ ਅਸੀਂ ਰਾਤ ਨੂੰ ਵੀ ਸਾਰੀ ਰਾਤ ਰੋ ਰੋ ਕੇ ਕੱਟ ਦਿੰਦੇ ਹਾਂ। ਵੀ ਅਸੀਂ ਪਹਿਲਾਂ ਵੀ ਇੱਕ ਬੱਚਾ ਖੋ ਚੁੱਕੇ ਹਾਂ, ਵੀ ਸਾਨੂੰ ਐਂ ਵੀ ਅਸੀਂ ਇਹਨੂੰ ਨਾ ਖੋਈਏ, ਸਾਡੇ 'ਚ ਇੰਨੀ ਹਿੰਮਤ ਨਹੀਂ ਆ। ਇਸ ਲਈ ਸਾਡੀ ਹੈਲਪ ਕਰੋ ਵੀ ਹਾਂ ਵੀ ਤਾਂ ਕਿ ਅਸੀਂ ਇਸ ਬੇਟੇ ਨੂੰ ਆਪਣਾ ਜਿੰਨਾ ਵੀ ਜ਼ਿੰਦਗੀ ਦੇ ਸਕੀਏ, ਇਹ ਸਾਡਾ ਸਹਾਰਾ ਬਣ ਸਕੇ।
ਅ, ਸੋ ਅ, ਬੜੇ ਅ, ਨਮ ਅੱਖਰਾਂ ਅੱਖਾਂ ਨਾਲ ਜਿਹੜੇ ਹੈਗੇ ਨੇ ਅਪੀਲ ਕਰ ਰਹੇ ਨੇ ਲੋਕਾਂ ਨੂੰ, ਔਰ ਇਹ ਉਹ ਭਿਆਨਕ ਬਿਮਾਰੀ ਹੈ ਜਿਸ ਦੇ ਨਾਲ ਪਰਿਵਾਰ ਦੇ ਵਿੱਚ ਪਹਿਲਾਂ ਵੀ ਇੱਕ ਬੱਚਾ ਜਾ ਚੁੱਕਿਆ ਤੇ ਦੂਸਰੇ ਬੱਚੇ ਨੂੰ ਵੀ ਉਹੀ ਬਿਮਾਰੀ ਹੈ। ਉਹ ਲੋਕਾਂ ਤੋਂ ਅਪੀਲ ਕਰ ਰਹੇ ਨੇ, ਪੰਜਾਬੀਆਂ ਤੋਂ ਅਪੀਲ ਕਰ ਰਹੇ ਨੇ। ਪੰਜਾਬੀ ਕਹਿੰਦੇ ਬੜੇ ਦਿਲਦਾਰ ਹੁੰਦੇ ਨੇ, ਜਿੱਥੇ ਵੀ ਬੈਠੇ ਨੇ, Punjab 'ਚ ਬੈਠੇ ਨੇ, ਵਿਦੇਸ਼ਾਂ 'ਚ ਬੈਠੇ ਨੇ, ਤਾਂ ਉਹ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨ, ਕਿਉਂਕਿ ਇਸ ਜਿਹੜਾ ਟੀਕਾ ਲੱਗਣਾ ਹੈਗਾ ਉਹ ਬਾਹਰੋਂ ਮੰਗਾਉਣਾ ਪੈਣਾ, ਜਿਹਦੀ ਕੀਮਤ ਲਗਭਗ ਸੋਲਾਂ ਕਰੋੜ ਦੇ ਕਰੀਬ ਹੈਗੀ ਆ। ਤਾਂ ਪਰਿਵਾਰ ਜਿਹੜਾ ਹੈਗਾ ਇੰਨਾ ਅ, ਕਹਿ ਸਕਦੇ ਹਾਂ ਇੰਨਾ ਮਜ਼ਬੂਤ ਨਹੀਂ ਹੈਗਾ ਕਿ ਉਹ ਸੋਲਾਂ ਕਰੋੜ ਰੁਪਇਆ ਖਰਚ ਮਤਲਬ ਕਰ ਸਕੇ। ਤਾਂ ਉਹਨਾਂ ਲਈ ਉਹਨਾਂ ਕੋਲ ਸੋਲਾਂ ਕਰੋੜ ਰੁਪਇਆ ਇਕੱਠਾ ਕਰਨਾ ਬੜਾ ਮੁਸ਼ਕਲ ਹੋਇਆ ਪਿਆ। ਤਾਂ ਉਹ ਪਰਿਵਾਰ ਗੁਹਾਰ ਲਾ ਰਿਹਾ ਪੰਜਾਬੀਆਂ ਨੂੰ, ਲੋਕਾਂ ਨੂੰ ਕਿ ਉਹ ਮਦਦ ਕਰਨ। ਮੈਂ ਉਸ ਬੱਚੇ ਦੀ ਤਸਵੀਰ ਦਿਖਾਉਣਾ ਚਾਹੂੰਗਾ। ਦੇਖੋ, ਪਹਿਲਾਂ ਕਹਿੰਦੇ ਨੇ ਕਿ ਹਿਲਜੁਲ ਨਹੀਂ ਕਰ ਰਿਹਾ ਹੈਗਾ, ਕਿਉਂਕਿ ਜਿਹੜੀਆਂ ਬਾਹਾਂ ਤੋਂ, ਜਿਹੜੀਆਂ ਲੱਤਾਂ ਤੋਂ ਆ ਜਾਂ ਉਹਨਾਂ ਦੀ ਗਰੋਥ ਨਹੀਂ ਹੋ ਰਹੀ ਬੱਚੇ ਨੂੰ। ਇਹ ਉਹ ਭਿਆਨਕ ਬਿਮਾਰੀ ਹੈ ਜਿਹੜੀ ਲੱਖਾਂ ਕਰੋੜਾਂ ਦੇ ਵਿੱਚ ਕਿਸੇ ਬੱਚਿਆਂ ਨੂੰ ਹੁੰਦੀ ਹੈ। ਮਾਤਾ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭੈਣ ਜੀ, ਕੀ ਨਾਮ ਹੈ ਤੇ ਕੀ ਪ੍ਰੋਬਲਮ ਹੋਈ ਸੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਇਹ ਮੇਰਾ ਬੇਟਾ ਰਿਦਮਵੀਰ ਸਿੰਘ ਦਸ ਮਹੀਨਿਆਂ ਦਾ ਇਹ, ਤੇ ਇਹਨੂੰ S M A one type the problem ਹੈ ਇਹਨੂੰ। ਤੇ ਇਹਦੇ ਵਿੱਚ ਅਸੀਂ ਪੀਜੀਆਈ ਦਿਖਾ ਰਹੇ ਸੀਗੇ ਕਿ ਪੀਜੀਆਈ ਵਾਲਿਆਂ ਨੇ ਮਤਲਬ ਰਿਪੋਰਟ ਟੈਸਟ ਕਰਵਾਏ ਤਾਂ ਉਹਦੇ ਵਿੱਚ ਰਿਪੋਰਟ ਇਹਦੀ ਪੋਜ਼ੀਟਿਵ ਆਈ ਸੀਗੀ ਤੇ ਉਹਨਾਂ ਨੇ ਕਿਹਾ ਕਿ ਸੋਲਾਂ ਕਰੋੜ ਦਾ ਇੰਜੈਕਸ਼ਨ ਆ ਜੋ ਕਿ ਅਮਰੀਕਾ ਦੇ ਵਿੱਚੋਂ ਆਏਗਾ ਤੇ ਮਤਲਬ ਕਿ ਉਹ ਜੇ ਲੱਗੇਗਾ ਤਾਂ ਹੀ ਬੱਚਾ ਠੀਕ ਹੋ ਸਕਦਾ। ਸਿਰਫ ਇਹਦੇ ਵਿੱਚ ਏਜ ਦੋ ਸਾਲ ਹੀ ਦੱਸਦੇ ਨੇ ਡਾਕਟਰ ਕਿ ਇਹ ਬਿਮਾਰੀ ਦੇ ਵਿੱਚ ਬੱਚੇ ਦੀ, ਕਿ ਸਾਨੂੰ ਦੋ ਤਿੰਨ ਮਹੀਨੇ, ਮਤਲਬ ਇੱਕ ਦੋ ਮਹੀਨਿਆਂ ਦੇ ਵਿੱਚ ਇੰਜੈਕਸ਼ਨ ਮਿਲਣਾ ਜ਼ਰੂਰੀ ਹੈ ਬੱਚੇ ਲਈ, ਕਿਉਂਕਿ ਪਹਿਲਾ ਬੇਟਾ ਵੀ ਸਾਨੂੰ ਉਹਦੇ ਬਾਰੇ ਲੇਟ ਪਤਾ ਲੱਗਿਆ, ਸਾਨੂੰ ਪਹਿਲੇ ਬੱਚੇ ਬਾਰੇ ਨਹੀਂ ਪਤਾ ਸੀ ਕਿਉਂਕਿ ਆਪਾਂ ਨੂੰ ਕਦੇ ਸੁਣਿਆ ਹੀ ਨਹੀਂ ਇਸ ਬਿਮਾਰੀ ਬਾਰੇ। ਅਸੀਂ ਮਤਲਬ ਕਿ ਜਦੋਂ ਪਹਿਲੀ ਵਾਰ ਸੁਣਿਆ ਸੀ ਤਾਂ ਅਸੀਂ ਸ਼ੌਕ ਦੇ ਵਿੱਚ ਰਹਿ ਗਏ ਸੀਗੇ ਕਿ ਹਾਂ ਬੱਚੇ ਨੂੰ ਐਡੀ ਬੜੀ ਭਿਆਨਕ ਬਿਮਾਰੀ, ਨਾ ਅਸੀਂ ਕਦੇ ਨਾਮ ਸੁਣਿਆ, ਅਸੀਂ ਪਹਿਲੀ ਵਾਰ ਦੇਖਿਆ ਸੀਗਾ, ਪਹਿਲਾ ਮਤਲਬ ਫਸਟ ਬੱਚਾ ਦੇਖਿਆ ਸੀ ਕਿ ਸਾਡੇ ਬੱਚੇ ਨੂੰ ਇਹ ਪ੍ਰੋਬਲਮ ਹੋ ਗਈ। ਤੇ ਉਸ ਟਾਈਮ ਅਸੀਂ ਕੁਛ ਵੀ ਨਹੀਂ ਕਰ ਸਕੇ ਕਿਉਂਕਿ ਲੇਟ ਪਤਾ ਲੱਗਣ ਦੇ ਬਾਅਦ ਕੁਛ ਵੀ ਨਹੀਂ ਹੋ ਸਕਿਆ। ਤੇ ਹੁਣ ਇਹ ਬੱਚਾ ਸ- ਮਤਲਬ ਸੈਕਿੰਡ ਬੇਬੀ ਹੈ ਮੇਰਾ ਤੇ ਇਹਨੂੰ ਵੀ ਸੇਮ ਪ੍ਰੋਬਲਮ ਹੋ ਗਈ ਤੇ ਅਸੀਂ ਇਹਦੇ ਲਈ ਜੋ ਵੀ ਕਰਾਂਗੇ, ਮਤਲਬ ਲੜਾਂਗੇ ਕਿ ਹਾਂ ਇਹ ਬੱਚੇ ਦੀ ਜ਼ਿੰਦਗੀ ਬਚ ਸਕੇ। ਹਾਂਜੀ ਸਰ।
ਜਿਵੇਂ ਤੁਹਾਨੂੰ ਲੱਗੇ ਕਿ ਪਰਿਵਾਰ ਦੇ ਵਿੱਚ ਪਹਿਲਾਂ ਵੀ ਕਿਸੇ ਨੂੰ ਪ੍ਰੋਬਲਮ ਸੀਗੀ ਤੁਹਾਡੇ ਜਾਂ ਮਤਲਬ ਤੁਹਾਡੇ ਹਸਬੈਂਡ ਦੇ ਪਰਿਵਾਰਕ ਮੈਂਬਰਾਂ ਚੋਂ ਵੀ, ਜਾਂ ਬਲੱਡ ਦੇ ਵਿੱਚ ਕੋਈ ਇਸ ਤਰ੍ਹਾਂ?
ਨਹੀਂ ਸਰ, ਮਤਲਬ ਕਿ ਵੈਸੇ ਡਾਕਟਰ ਕਹਿੰਦੇ ਕਿ ਜੈਨੇਟਿਕ ਪ੍ਰੋਬਲਮ ਹੈ, ਪਰ ਸਾਡੇ ਕਿਸੇ ਵੀ ਪਰਿਵਾਰ ਦੇ ਵਿੱਚ ਐਵੇਂ ਦੀ ਕੋਈ ਪ੍ਰੋਬਲਮ ਨਹੀਂ। ਸਾਡਾ ਮਤਲਬ ਕਿ ਸਾਰੇ ਨੋਰਮਲ ਨੇ ਸਾਰੇ ਮਤਲਬ ਪਰਿਵਾਰ ਵਾਲੇ, ਮੇਰੇ ਪੇਕਿਆਂ 'ਚੋਂ ਵੀ ਤੇ ਮੇਰੇ ਸਹੁਰਿਆਂ ਦੇ ਵਿੱਚੋਂ ਵੀ।
ਸੋ ਇੱਕ ਭਿਆਨਕ ਬਿਮਾਰੀ ਤੋਂ ਗੁਜ਼ਰ ਰਿਹਾ ਹੈਗਾ ਬੱਚਾ ਤੇ ਮੈਂ ਸਾਰੇ ਸਾਡੀ ਟੀਮ ਵੀ, living india news ਦੀ ਟੀਮ ਵੱਲੋਂ ਵੀ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਜੇਕਰ ਕੋਈ ਮਦਦ ਕਰਨਾ ਚਾਹੁੰਦਾ ਹੈਗਾ ਤਾਂ ਜ਼ਰੂਰ ਇਹਨਾਂ ਦੇ number, account number, I F S C code ਦੇ ਸਹਿਤ ਜਿਹੜੇ ਹੈਗੇ ਅਸੀਂ ਖਬਰ ਦੇ ਵਿੱਚ ਨਸ਼ਰ ਜ਼ਰੂਰ ਕਰਾਂਗੇ, ਦਿਖਾਵਾਂਗੇ ਜ਼ਰੂਰ, ਉਹ ਜ਼ਰੂਰ ਸੱਸੇ ਜਾਣ। ਤੇ ਮੈਂ ਤੁਹਾਨੂੰ ਤਸਵੀਰਾਂ ਇੱਕ ਵਾਰ ਫੇਰ ਦਵਾਂਗਾ, ਦਾਦਾ ਜੀ ਐਂਡ ਦਾਦੀ ਜੀ, ਜਿਨ੍ਹਾਂ ਨੂੰ, ਕਿਉਂਕਿ ਬੱਚਿਆਂ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਪਹਿਲਾਂ ਵੀ ਬੱਚਾ ਸੀ ਜਿਸ ਦੀ ਇਸੇ ਕਰਕੇ ਪ੍ਰੋਬਲਮ ਹੋਈ ਸੀਗੀ, ਡੈਥ ਹੋ ਚੁੱਕੀ ਹੈ ਉਸ ਬੱਚੇ ਦੀ, ਬੜੇ ਬੱਚੇ ਦੀ ਸੀ ਜਿਨ੍ਹਾਂ ਦਾ ਨਾਮ ਮਨਵੀਰ ਸੀਗਾ। ਤੇ ਉਹੀ ਬਿਮਾਰੀ ਹੁਣ ਛੋਟੇ ਜਿਹੜੇ ਆਪਾਂ ਕਹਿ ਸਕਦੇ ਹਾਂ ਦੂਸਰੇ ਬੇਟੇ ਨੂੰ ਹੋਈ ਹੈ, ਉਹਦੀ ਡੈਥ ਹੋਣ ਤੋਂ ਬਾਅਦ ਦੂਸਰਾ ਬੇਟਾ ਹੋਇਆ, ਉਹਨੂੰ ਵੀ ਪ੍ਰੋਬਲਮ ਹੋਈ ਹੈ। ਦਾਦੀ ਜੀ ਸਾਡੇ ਨਾਲ ਨੇ। ਦਾਦੀ ਜੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀ। ਅਸੀਂ ਪਹਿਲਾਂ ਵੀ ਪੋਤਾ ਗਵਾ ਚੁੱਕੇ ਹਾਂ ਜੀ। ਅਸੀਂ ਇਹੀ ਅਪੀਲ ਕਰਦੇ ਹਾਂ ਜੀ, ਤੁਸੀਂ ਸਾਨੂੰ ਮਦਦ ਕਰੋ, ਮੇਰਾ ਪੋਤਾ ਬਚ ਜੇ ਜੀ, ਬਸ ਸਾਡੀ ਤਾਂ ਇਹੀ ਅਰਜ਼ ਹੈ ਜੀ।
ਅਹ ਕੀ ਲੱਗਦਾ ਸੀ ਪਹਿਲੀ ਵਾਰ ਜਦੋਂ ਬੱਚਾ ਹੋਇਆ ਸੀ, ਬੇਟਾ ਹੋਇਆ ਸੀ ਜਦੋਂ, ਉਦੋਂ ਪਤਾ ਨਹੀਂ ਲੱਗਿਆ ਬਿਮਾਰੀ ਦਾ ਵੀ ਇਸ ਤਰ੍ਹਾਂ ਦੀ?
ਨਹੀਂ ਪਤਾ ਲੱਗਿਆ ਜੀ ਸਾਨੂੰ, ਬਿਲਕੁਲ ਨਹੀਂ ਪਤਾ ਲੱਗਿਆ ਜੀ ਸਾਨੂੰ। ਹੁਣ ਬਾਅਦ ਚ ਪਤਾ ਲੱਗਿਆ ਜੀ, ਡਾਕਟਰ ਕਹਿੰਦੇ ਪੀਜੀਆਈ ਲੈ ਜਾਓ ਜੀ। ਪੀਜੀਆਈ ਤੁਹਾਨੂੰ ਪਤਾ ਜੀ, ਦੋ ਮਹੀਨੇ ਪਿੱਛੋਂ ਰਿਪੋਰਟ ਆਈ, ਉਦੋਂ ਅਸੀਂ ਬੱਚੇ ਦਾ ਕੁਛ ਨਹੀਂ ਕਰ ਸਕੇ ਜੀ। ਬਹੁਤ ਇਲਾਜ ਅਸੀਂ ਰਜਿੰਦਰਾ ਵੀ ਐਡਮਿਟ ਕਰਿਆ, ਮੇਰਾ ਵੀ ਪੋਤਾ ਪੰਦਰਾਂ ਦਿਨ ਵੈਂਟੀਲੇਟਰ ਤੇ ਪਿਆ ਰਿਹਾ ਜੀ। ਪਰ ਅਸੀਂ ਉਹ ਦੁੱਖ ਅੱਜ ਤੱਕ ਨਹੀਂ ਭੁੱਲ ਸਕਦੇ ਜੀ। ਬਈ ਬੇ ਪੁੱਤ ਹੋ ਗਈ ਹੈ ਸਾਡੇ, ਉਹ ਵੀ ਨਹੀਂ ਜਾ ਭੁੱਲ ਸਕਦੇ ਜੀ ਅਸੀਂ। ਅਸੀਂ ਉਹ ਪੁੱਤ ਦੀ ਤਸਵੀਰ ਵੀ ਨਹੀਂ ਦੇਖ ਸਕਦੇ ਜੀ। ਅਸੀਂ ਇਹ ਕਹਿੰਦੇ ਮਾਲਕ ਮੂਹਰੇ, ਸਤਿਗੁਰੂ ਮੂਹਰੇ, ਸੰਗਤ ਮੂਹਰੇ ਅਰਦਾਸ ਕਰਦੇ ਹਾਂ ਜੀ, ਸਾਡੀ ਮਦਦ ਕਰੋ ਜੀ, ਮੇਰੇ ਪੋਤੇ ਨੂੰ ਬਚਾ ਸਕੋ ਜੀ।
ਤਾਂ ਮੈਂ ਮੇਰੇ ਸਾਥੀ ਜ਼ਰੂਰ ਕਹੂੰਗਾ ਇੱਕ ਵਾਰ ਦਿਖਾ ਜਾਣ ਦਾਦੀ, ਉਹ ਨਮ ਅੱਖਾਂ ਨਾਲ ਜਿਹੜੇ ਹੈਗੇ ਨੇ ਲੋਕਾਂ ਨੂੰ, ਮਾਂ ਹੈ, ਫਾਦਰ ਹੈ, ਦਾਦਾ ਜੀ ਬੈਠੇ ਨੇ, ਤਾਂ ਇੰਨੇ ਜ਼ਿਆਦਾ ਅ, ਨਮ ਅੱਖਾਂ ਹੋਈਆਂ ਪਈਆਂ ਨੇ ਕਿ ਅ, ਲੋਕਾਂ ਨੂੰ ਗੁਹਾਰ ਲਾ ਰਹੇ ਨੇ, ਮਦਦ ਦੀ ਗੁਹਾਰ ਲਾ ਰਹੇ ਨੇ ਕਿ ਲੋਕ ਹੈ ਜਿਹੜੇ ਪੰਜਾਬੀ ਨੇ ਜਾਂ ਕਿਤੇ ਵੀ ਲੋਕ ਜਿਹੜੇ ਵਸਦੇ ਨੇ, ਜਿਹੜੇ ਮਦਦ ਕਰ ਰਹੇ ਨੇ, ਉਹ ਇਸ ਬੱਚੇ ਦੀ ਮਦਦ ਅ, ਜ਼ਰੂਰ ਕਰਨ। ਦਾਦਾ ਜੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅੱਖਾਂ ਭਰੀਆਂ ਹੋਈਆਂ ਨੇ, ਚਲੋ ਫਿਰ ਵੀ ਗੱਲ ਕਰਦੇ ਹਾਂ। ਅ, ਸਰ, ਅ, ਜਦੋਂ ਤੁਹਾਨੂੰ ਲੱਗਿਆ ਕਿ ਪਹਿਲੇ ਬੇਟੇ ਦੀ ਬਿਮਾਰੀ ਹੈ, ਦੂਜੇ ਬੇਟੇ ਦੀ ਹੈ, ਤੇ ਹੁਣ ਫਿਰ ਲੋਕ ਮਦਦ ਲਈ ਆ ਰਹੇ ਨੇ ਅੱਗੇ?
ਆ ਰਹੇ ਨੇ ਜੀ, ਪਰ ਗੌਰਮੈਂਟ ਨਹੀਂ ਕੁਝ ਵੀ ਕਰ ਰਹੀ ਇਹਦੇ 'ਚ। ਥੋੜ੍ਹਾ ਬਹੁਤਾ ਚਲੋ ਜਿੱਦਾਂ ਦਾ ਮੀਡੀਆ 'ਚ ਕੱਲ੍ਹ ਆਇਆ ਜੀ, ਉਦੋਂ ਦੇ ਮਤਲਬ ਚੱਲ ਰਹੀ ਹੈ ਥੋੜ੍ਹੀ ਬਹੁਤੀ।
ਕਿੰਨਾ ਖਰਚਾ ਤੁਹਾਨੂੰ ਦੱਸਿਆ ਡਾਕਟਰਾਂ ਨੇ ਵੀ ਜਿਹੜਾ ਹੋ ਜਾਊਗਾ ਜੀ?
ਸੋਲਾਂ ਕਰੋੜ ਦੱਸ ਰਹੇ ਨੇ। ਸੋਲਾਂ ਕਰੋੜ ਤਾਂ ਹੁਣ ਤੁਹਾਨੂੰ ਪਤਾ ਹੀ ਹੈਗਾ ਵੀ ਸੰਗਤ ਨੂੰ ਵੀ ਸਭ ਨੂੰ ਪਤਾ ਹੈਗਾ ਵੀ ਕਿੱਥੇ ਇੰਨੀ ਤਾਂ ਹੁਣ ਆਹ ਇੱਕ ਤਾਂ ਮਕਾਨ ਹੈ ਜੀ, ਹਾਂਜੀ, ਇਹਦੇ 'ਚ ਜੇ ਵੇਚ ਵੀ ਦੇਵਾਂਗੇ ਤਾਂ ਵੀਹ ਪੱਚੀ ਲੱਖ ਦਾ ਹੀ ਹੋਏਗਾ ਜੀ ਇਹ। ਜੇ ਇੰਨੇ ਕੁ ਦਾ ਹੁੰਦਾ ਫਿਰ ਤਾਂ ਅਸੀਂ ਦੁਬਾਰਾ ਬਣਾ ਕਿਸੇ ਮੂਹਰੇ ਹੱਥ ਜੋੜਦੇ ਹੀ ਨਾ। ਹੁਣ ਮਾਲਕ ਮੂਹਰੇ ਵੀ ਹੱਥ ਜੋੜਦੇ ਹਾਂ, ਸੰਗਤ ਮੂਹਰੇ, ਜਨਤਾ ਮੂਹਰੇ ਹੱਥ ਜੋੜਦੇ ਹਾਂ ਵੀ ਇਹਦੀ ਉਸ ਬਾਰੇ ਉਹ ਕੀਤਾ ਜਾਵੇ, ਮਦਦ ਕੀਤੀ ਜਾਵੇ ਤਾਂ ਕਿ ਬੱਚੇ ਦੀ ਜਾਨ ਬਚਾਈ ਜਾ ਸਕੇ। ਇਹ ਆਮ ਜਨਤਾ ਦੇ ਵੀ ਹੱਥ ਵਿੱਚ ਹੈ, ਗੌਰਮੈਂਟ ਦਾ ਇਹਦੇ ਵਿੱਚ ਕੁਝ ਨਹੀਂ ਕਰ ਰਹੀ ਜੀ ਸਾਡੀ ਮਦਦ। ਪਹਿਲਾ ਬੱਚਾ ਸੀਗਾ ਉਦੋਂ ਵੀ ਇਹਨਾਂ ਨੇ ਕਿਸੇ ਨੇ ਉਹ ਨਹੀਂ ਕਰਿਆ, ਜਦੋਂ ਸਾਨੂੰ ਪਤਾ ਲੱਗਿਆ, ਚਲੋ ਉਹ ਲੇਟ ਪਤਾ ਲੱਗਿਆ ਸੀ, ਹੁਣ ਤਾਂ ਵੈਲ ਟਾਈਮ 'ਤੇ ਹੀ ਹੈਗਾ।
ਤਾਂ ਅ, ਇੱਕ ਬੱਚੇ ਦੀ ਜਾਨ ਤੇ ਬਣ ਆਈ ਹੋਈ ਹੈ, ਕਿਉਂਕਿ ਅ, ਬਿਮਾਰੀ ਇੰਨੀ ਭਿਆਨਕ ਹੈ, ਜਦ ਤੱਕ ਉਹ ਟੀਕਾ ਨਹੀਂ ਲੱਗੇਗਾ ਤਾਂ ਬੱਚਾ ਠੀਕ ਨਹੀਂ ਹੋ ਪਾਏਗਾ। ਸੋਲਾਂ ਕਰੋੜ ਰੁਪਏ ਦਾ ਜਿਹੜਾ ਉਹ ਟੀਕਾ ਜਿਹੜਾ ਬਾਹਰੋਂ ਮੰਗਵਾਉਣਾ ਪੈਣਾ, ਉਹਦੇ ਲਈ ਵੀ ਸਮਾਂ ਲੱਗਦਾ ਹੈਗਾ। ਤਾਂ ਲੋਕਾਂ ਨੂੰ ਜ਼ਰੂਰ ਅਪੀਲ ਕਰਦੇ ਨਜ਼ਰ ਆ ਰਹੇ ਨੇ, ਪਰਿਵਾਰਕ ਮੈਂਬਰ ਵੀ ਆ, ਉਹ ਸਾਡੀ ਟੀਮ ਵੱਲੋਂ ਵੀ ਅਸੀਂ ਇੱਕ ਵਾਰ ਫਿਰ ਲੋਕਾਂ ਨੂੰ ਅਪੀਲ ਕਰਾਂਗੇ ਕਿ ਜ਼ਰੂਰ ਇਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ। ਕੈਮਰਾਮੈਨ ਸੰਦੀਪ ਦੇ ਨਾਲ living india news ਦੇ ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।